ਕੋਟ ਚਲੇ ਜਾਓ, ਤੁਸੀਂ ਚੰਗਰ 'ਚ ਚਲੇ ਜਾਓ, ਤੁਸੀਂ ਸਾਹਮਣੇ ਵਾਲੇ ਪਿੰਡਾਂ 'ਚ ਚਲੇ ਜਾਓ, ਜਿੰਦਵੜੀ ਚਲੇ ਜਾਓ, ਤੁਸੀਂ ਦਰਿਆ ਦੇ ਪਾਰ ਚਲੇ ਜਾਓ, ਨਾਨਗਰਾਂ ਚਲੇ ਜਾਓ, ਛੁੱਟੇਵਾਲ ਚਲੇ ਜਾਓ, ਸਹਿਜੋਵਾਲ ਚਲੇ ਜਾਓ, ਭਨਾਮ ਚਲੇ ਜਾਓ। ਜੇ ਅਗਰ ਨੀਅਤ ਹੋਵੇ, ਇੱਕੋ ਸ਼ੌਂਕ ਹੈ ਕਿ ਆਪਣੇ ਇਲਾਕੇ ਲਈ, ਆਪਣੀ ਧਰਤੀ ਲਈ ਕੰਮ ਕਰਨਾ, ਮੁੱਖ ਸੜਕ ਵੀ ਪਾਸ ਕਰਾ ਕੇ ਲੈ ਕੇ ਆਣਾ। ਇਸ ਦਾ ਵੀ ਕੰਮ ਐਕੁਜੀਸ਼ਨ ਦਾ ਕੰਮ ਸ਼ੁਰੂ ਹੋ ਗਿਆ, ਅਖਬਾਰਾਂ 'ਚ ਆ ਗਿਆ, ਕਿਸਾਨਾਂ ਦੇ, ਦੁਕਾਨਦਾਰਾਂ ਦੇ ਖਾਤਿਆਂ 'ਚ ਪੈਸੇ ਪੈਣ ਲੱਗ ਜਾਣੇ ਤੇ ਇਹਦਾ ਵੀ ਕੰਮ ਸ਼ੁਰੂ ਹੋ ਗਿਆ। ਮੈਨੂੰ ਕੰਮ ਦਾ ਸ਼ੌਂਕ ਹੈ, ਆਪਣੀ ਧਰਤੀ ਲਈ, ਇਸ ਧਰਤੀ ਲਈ ਕੰਮ ਕਰਨਾ, ਤੇ ਮੈਨੂੰ ਬੜੀ ਖੁਸ਼ੀ ਹੈ ਕਿ ਖਾਸ ਕਰਕੇ ਸਾਡੇ ਇਹਨਾਂ ਪਿੰਡਾਂ ਦੇ, ਚਾਹੇ ਉਹ ਉੱਪਰਲੇ ਨਿੱਕੂ ਨੰਗਲ ਦੇ ਸਰਪੰਚ ਸਾਹਿਬ ਹੋਣ, ਸਾਡਾ ਵੀਰ ਬਬਲੂ ਬੈਠਾ ਨਿੱਕੂ ਨੰਗਲ ਹੇਠਲਾ ਨੀਰੇ, ਸਾਰੇ ਜਿਹੜੇ ਸਾਡੇ ਸਰਪੰਚ ਸਾਹਿਬ ਹੈ ਇੱਥੇ, ਡੁਕਲੀ ਤੋਂ ਸੇਠੀ ਹੋਵੇ, ਗੋਪਾਲ ਵੀਰਾ ਹੋਵੇ, ਗਿਆਨ ਵੀਰ, ਸਾਡੇ ਸਾਰੇ ਸੇਖੋਂ ਸਾਹਿਬ ਸਾਡਾ ਪਰਿਵਾਰ ਹੈ, ਹੇਠਲੀ ਰਾਏਪੁਰ ਤੋਂ ਸੁਰਿੰਦਰ ਸਿੰਘ, ਇਹ ਸਾਰੇ ਪਿੰਡਾਂ 'ਚ ਸ਼ਾਨਦਾਰ ਕੰਮ ਹੈ। ਜਦੋਂ ਮੇਘਪੁਰ ਦੇ ਸਰਪੰਚ ਸਾਹਿਬ ਹੋਣ, ਜਦੋਂ ਅਸੀਂ ਸਾਰੇ ਇਕੱਠੇ ਹਾਂ ਤਾਂ ਅਸੀਂ ਇਸ ਬੈਲਟ ਨੂੰ ਜਿਹੜਾ ਹੈ, ਇੱਥੇ ਦੀ ਸੜਕਾਂ, ਇੱਥੇ ਦੇ ਜਿਹੜਾ ਪਾਣੀ ਦਾ ਨਿਕਾਸ, ਇਹਨਾਂ ਦੇ ਪਿੰਡ ਦੇ ਵਿੱਚ ਇੰਨੀ ਪੁਰਾਣੀ ਲਿਫਟ ਇਰੀਗੇਸ਼ਨ ਸਕੀਮ ਸੀ ਪਰ ਚੱਲੀ ਕਦੀ ਨਹੀਂ, ਖੇਤਾਂ ਨੂੰ ਪਾਣੀ ਹੁਣ ਲੱਗ ਰਿਹਾ, ਜਾਲ ਵੀ ਲਾਵਾਂਗੇ। ਜੋ ਜੋ ਇਸ ਇਲਾਕੇ ਦੀ, ਜੋ ਜੋ ਇਹਨਾਂ ਪਿੰਡਾਂ ਦੀ ਡਿਮਾਂਡ ਸੀ, ਅੱਜ ਤੱਕ ਕਿਸੇ ਨੇ ਵਾਹ ਨਹੀਂ ਭਰੀ, ਜਦਕਿ ਵੱਡੇ ਵੱਡੇ ਘਰਾਣੇ ਇਸ ਇਲਾਕੇ 'ਚ ਰਹਿੰਦੇ ਸੀ। ਸਿਰਫ ਲੋਕਾਂ ਦੀਆਂ ਜ਼ਮੀਨਾਂ ਦੱਬੀਆਂ, ਲੋਕਾਂ ਤੇ ਪਰਚੇ ਕਰਾਏ, ਲੋਕਾਂ ਨੂੰ ਯਾਨੀ ਉਹਨਾਂ ਤੇ ਸਿਰਫ ਦਬਕੇ ਮਾਰੇ, ਸਵਾਰਿਆ ਕਿਸੇ ਦਾ ਕੁਛ ਨਹੀਂ। ਅੱਜ ਤੁਸੀਂ ਇਸ ਇਹਨਾਂ ਪਿੰਡਾਂ 'ਚ ਜਾ ਕੇ ਦੇਖੋ, ਵਿਕਾਸ ਦੀ ਹਨੇਰੀ ਆਈ ਹੈ ਤੇ ਅਸੀਂ ਇਸ ਨੂੰ ਹੋਰ ਵਧੀਆ ਕਰਕੇ ਆਪਣੇ ਇਸ ਇਲਾਕੇ ਨੂੰ ਚਮਕਾਉਣਾ ਹੈ। ਆਪ ਸਭ ਦਾ, ਸਾਰੇ ਹੀ ਮੇਰੇ ਸਾਰੀ ਟੀਮ ਦਾ, ਸਾਡੀ ਆਮ ਆਦਮੀ ਪਾਰਟੀ ਦੀ ਇੱਥੋਂ ਦੀ ਸਾਰੀ ਲੀਡਰਸ਼ਿਪ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।